ਉਸ ਤੋਂ ਪਹਿਲਾਂ ਦਾ ਹੀ ਮੇਲਾ ਲੱਗਦਾ ਹੈ। ਸਾਡੇ ਵਡੇਰੇ ਬਜ਼ੁਰਗ ਸਾਡੇ ਲਵਾਉਂਦੇ ਆਏ ਨੇ। ਉਹ ਫਿਰ ਸਾਡੀ ਪੀੜ੍ਹੀ ਆਈ, ਸਾਡੀ ਪੀੜ੍ਹੀ ਤੋਂ ਅਗਾਂਹ ਵੱਧਦਾ ਵੱਧਦਾ ਹੌਲੀ ਹੌਲੀ ਵੱਧਦਾ ਹੀ ਜਾਂਦਾ ਹੈ। ਪਹਿਲੇ
ਪਾਕਿਸਤਾਨ ਤੇ ਹਿੰਦੁਸਤਾਨ ਦੀ ਹੱਦ ਤੇ ਤਾਂ ਇੱਥੇ ਬਹੁਤ ਹੀ ਮਤਲਬ ਇੰਤਜ਼ਾਮ ਕੀਤੇ ਜਾਂਦੇ ਨੇ। ਪੰਜਾਬ ਪੁਲਿਸ, BSF, ਉਹਨਾਂ ਦੀ ਪੂਰੀ ਨਿਗਰਾਨੀ ਆਉਂਦੀ ਹੈ।
ਇਹ ਜੀ ਅਸੀਂ ਪਿੰਡ ਦਾ ਸਾਰੇ ਹੀ ਅਸੀਂ ਸੱਦੀ ਦਾ ਵੀ ਪੀਰ ਬਾਬਾ ਬੁਰਜੀ ਵਾਲੇ ਦਾ ਮੇਲਾ ਹੈ ਜੀ। ਤੇ ਇਹਦੇ ਨਾਮ ਦਾ ਤਾਂ ਸ਼ੁਭ ਨਾਮ ਪਤਾ ਨਹੀਂ ਹੈ ਸਾਨੂੰ, ਤੇ ਅਸੀਂ ਇਹ ਪੀਰ ਬਾਬਾ ਦੇ ਨਾਂ ਤੇ ਕਹੀ ਗਏ ਜੀ।
ਕਿੰਨੇ ਕੁ ਸਾਲਾਂ ਤੋਂ ਲਗਾਇਆ ਜਾਂਦਾ ਹੈ?
ਇਹ ਸਰ, ਮੇਰੀ ਉਮਰ ਹੋ ਗਈ ਤਕਰੀਬਨ 52 ਸਾਲ ਮੇਰੀ ਉਮਰ ਹੋ ਗਈ। ਉਸ ਤੋਂ ਪਹਿਲਾਂ ਦਾ ਹੀ ਮੇਲਾ ਲੱਗਦਾ ਹੈ ਜੀ। ਸਾਡੇ ਵਡੇਰੇ ਬਜ਼ੁਰਗ ਸਾਡੇ ਲਵਾਉਂਦੇ ਆਏ ਨੇ। ਉਹ ਫਿਰ ਸਾਡੀ ਪੀੜ੍ਹੀ ਆਈ, ਸਾਡੀ ਪੀੜ੍ਹੀ ਤੋਂ ਅਗਾਂਹ ਵੱਧਦਾ ਵੱਧਦਾ ਹੌਲੀ ਹੌਲੀ ਵੱਧਦਾ ਹੀ ਜਾਂਦਾ ਹੈ। ਪਹਿਲੇ ਸਨ 80 ਵਿੱਚ, 82 ਵਿੱਚ, ਇਸ ਵਿੱਚ ਸਾਡੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਗੋਲਾਂ ਹੁੰਦੀਆਂ ਸੀ ਆਪਸ ਵਿੱਚ। ਉਹ ਆਪਣੇ ਬਾਰਡਰ ਤੇ ਹੁੰਦੇ ਸੀ, ਸਾਡੇ ਆਪਣੇ ਬਾਰਡਰ ਤੇ BSF ਹੁੰਦੀ ਸੀ, ਮਹਿਕਮੇ ਹੁੰਦਾ ਸੀ, ਉਹ ਆਪਣਾ ਗੋਲਾ ਇਕੱਠੇ ਏਰੀਆ ਵਿੱਚ ਕਰਾਉਂਦੇ ਸੀ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ। ਉਸ ਤੋਂ ਬਾਅਦ ਇੱਕ ਵਾਰ ਫਿਰ 5 ਕੁ ਸਾਲ ਬਾਅਦ ਇੱਥੇ ਮਿਲਾਪ ਵੀ ਹੋਇਆ ਪੀਰ ਬਾਬਾ ਤੇ, ਵੀ ਇੱਥੋਂ ਗੇਟ ਖੁਲਾਵਾਂਗੇ, ਇੱਥੇ ਆਵਾਜਾਈ ਰੱਖਣੀ ਹੈ, ਵੀ ਪੱਕਾ ਹੀ ਹੋ ਜਾਏਗਾ। ਉਹ ਫਿਰ ਕੈਂਸਲ ਹੀ ਕਰ ਦਿੱਤਾ, ਸਰਕਾਰ ਜਿਵੇਂ ਆਈ ਬਦਲਦੀ ਗਈ, ਉਸ ਤਰ੍ਹਾਂ ਹੀ ਕੰਮ। ਹਾਂਜੀ।
ਕਿੰਨੇ ਕੁ ਮੁਸਲਮਾਨ ਪਹਿਲੇ ਹੁੰਦੇ ਸੀ?
ਪਹਿਲੇ ਜੀ ਮੁਸਲਮਾਨ ਤਾਂ ਬਹੁਤ ਹੀ ਜੀ, ਸਾਡੇ ਇੱਥੇ ਇੱਕ ਪਿੰਡ ਉਸ 82 ਕੁ ਸਾਲ ਦੇ ਵਿੱਚ ਸਾਡੇ ਪਿੰਡ ਦੀ ਦੁਕਾਨ ਹੁੰਦੀ ਸੀ ਇੱਥੇ ਗੁੱਟ ਤੇ, ਤੇ ਉਹਦੇ ਤੇ ਆਪਣੀ ਕਣਕ ਲਿਆਂਦੇ ਸੀ, ਜੋ ਫਸਲ ਉਹਨਾਂ ਦੀ ਉਹਦੀ ਇੱਥੇ ਵੇਚਣ ਸਾਡੀ ਦੁਕਾਨ ਤੇ ਆਉਂਦੇ ਸੀ। ਮੈਂ ਆਪ ਖੁਦ ਉਹਨਾਂ ਨੂੰ ਦੇਖਿਆ ਵਾ ਕਣਕ ਵੇਚਦਿਆਂ ਨੂੰ, ਇੱਥੋਂ ਆਪਣੇ ਮਨ ਸਮਾਨ ਆਵਦੇ ਮਨ ਲੈ ਖਰੀਦ ਤੇ ਲੈ ਜਾਂਦੇ ਸੀ।
ਖਾਣ ਪੀਣ ਚੀਜ਼ਾਂ।
ਖਾਣ ਪੀਣ, ਉਦੋਂ ਤਾਰਬੰਦੀ ਕੋਈ ਨਹੀਂ ਸੀ ਇੰਨੀ, ਨਾ ਹੀ BSF ਸੀ, ਨਾ ਹੀ ਇੰਨੀ ਫੋਰਸ ਸੀ, ਨਾ ਹੀ ਇੰਨਾ ਕੋਈ ਪਾਬੰਦੀ ਸੀ।
ਕੋਈ ਰੁਕਾਵਟ ਨਹੀਂ?
ਕੋਈ ਰੁਕਾਵਟ ਨਹੀਂ ਸੀ। ਹਾਂਜੀ, ਇਹ ਸਨ 99 ਵਿੱਚ ਤਾਰਾਂ ਲੱਗੀਆਂ ਨੂੰ, ਸਨ 99 ਤੋਂ ਲੈ ਤੇ ਹੌਲੇ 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 ਪਰੇਸ਼ਾਨੀਆਂ ਸਾਨੂੰ ਆਉਂਦੀਆਂ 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 ਅੱਜ ਬਹੁਤ ਹੀ ਪਰੇਸ਼ਾਨੀਆਂ ਵਿੱਚ ਫਸੇ ਪਏ। ਬਹੁਤ ਤੰਗ ਨੂੰ ਜੀ, ਬਹੁਤ। ਕਦੇ 10 ਵਜੇ ਗੇਟ ਖੁੱਲਦਾ, ਕਦੇ 10:30 ਖੁੱਲਦਾ ਹੈ, ਕਦੇ BSF ਨਾਲ ਪੰਗਾ ਪੈ ਗਿਆ, ਕਦੇ ਜਿਵੇਂ ਸਾਡੇ ਲੜਾਈ ਝਗੜੇ ਹੀ ਹੁੰਦੇ ਜਾਂਦੇ ਜਦੋਂ ਦੀ ਤਾਰ ਲੱਗੀ ਹੈ। ਤਾਰ ਕਰੇ ਬਹੁਤ ਹੀ ਪਰੇਸ਼ਾਨੀ ਹੋ ਜਾਂਦੀ, ਬਹੁਤ ਹੀ ਪਰੇਸ਼ਾਨੀ।
ਕਾਫੀ ਪਰੇਸ਼ਾਨੀਆਂ। ਜਿਹੜੇ ਪਾਰ ਹੈ ਉਹਨਾਂ ਨੂੰ ਤੇ ਜਿਹੜੇ ਉਹਨਾਂ ਜਿਨ੍ਹਾਂ ਜ਼ਮੀਨਾਂ, ਉਹਨਾਂ ਨੂੰ ਕੋਈ ਪਰੇਸ਼ਾਨੀ?
ਉਹਨਾਂ ਨੂੰ ਵੀ ਨਾਲ ਨਹੀਂ ਰੁਕਣ ਦਿੰਦੇ, ਉਹਨਾਂ ਨੂੰ ਵੀ ਨਹੀਂ ਰੁਕਣ ਦਿੰਦੇ ਨਾਲ। ਉਹਨਾਂ ਨੂੰ ਕਹਿੰਦੇ ਨੇ ਪਿੱਛੇ ਜਾ, ਦਿਨ ਛਿਪੇਗਾ ਤੇ ਥੋੜਾ ਜਿਹਾ ਦਿਸਾ ਰੌਲਾ ਬੜਾ ਟਾਈਮ ਹੋ ਗਿਆ ਤਾਂ ਪਿੱਛੇ ਕੱਢ ਦੇਸਣ ਵੀ ਪਿੱਛੇ ਚਲੇ ਜਾਓ। ਮੇਲੇ ਤਾਂ ਜੀ ਬਹੁਤ BSF ਵੀ ਸਿਕਿਉਰਿਟੀ ਪੂਰੀ ਸਾਥ ਦਿੰਦੀ ਹੈ।
ਹਾਂ, ਆਪਣੇ ਬਾਰਡਰ ਤੇ ਕੋਈ ਬੰਦਾ ਇੱਧਰ ਨਹੀਂ ਜਾਂਦਾ, ਆਪਣੇ ਪੂਰੇ ਸਮਝੌਤੇ ਨਾਲ ਬਾਬੇ ਦੇ ਬੁਰਜੀ ਤੇ ਮੱਥਾ ਟੇਕਾ ਜਾਂਦਾ ਹੈ। ਪੂਰੇ ਸਹਿ ਸੰਮਤੀ ਨਾਲ ਹੈ, ਪ੍ਰੇਮ ਨਾਲ ਸਾਰੀ ਸੰਗਤ ਮੱਥਾ ਟੇਕਦੀ ਹੈ ਤੇ ਮੱਥਾ ਟੇਕ ਤੇ ਉਵੇਂ BSF ਜਾਂ ਫੋਰਸ ਜਾਂ ਆਪਣੇ ਸਾਡੇ ਕਮੇਟੀ ਵਾਲੇ ਮੈਂਬਰ ਉਹ ਕੱਢੀ ਜਾਂਦੇ ਹੁੰਦੇ ਨੇ ਅੰਦਰੋਂ ਬਾਹਰ। ਇਹ ਜੀ BSF ਵਾਲੇ ਹੋਣਗੇ ਮੇਰੇ ਖਿਆਲ 50-60 ਫੋਰਸ ਤੇ ਕਮਾਂਡੋ ਵਾਲੇ ਕੋਈ 15-20 ਜਣੇ ਆਏ ਨੇ। ਕੋਈ BSF, ਆਪਣੀ ਪੁਲਿਸ ਵੀ ਹੈ, ਪੰਜਾਬ ਪੁਲਿਸ, ਉਹ ਵੀ ਇੱਥੇ ਮੌਜੂਦਾ ਹੈ। ਕਾਫੀ ਸਖਤੀ ਔਰ ਬਹੁਤ ਹੀ ਸਖਤੀ ਹੈ ਹੁਣ ਉਹਦੇ ਖਾਤਰ, ਤਾਰਬੰਦੀ ਦੇ ਖਾਤਰ ਵੀ ਥੋੜਾ ਜਿਹਾ ਪੂਰੀ ਹੀ ਤਲਾਸ਼ੀ ਲੈ ਕੇ ਅੰਦਰ ਹੁਣ ਗਿਆ ਜਾਂਦਾ ਹੈ। ਮੈਂ ਖੁਦ ਤਲਾਸ਼ੀ ਦੇ ਕੇ ਹੁਣ ਬਾਬਾ ਤੇ ਮੱਥਾ ਟੇਕ ਕੇ ਹੁਣ ਮੈਂ ਖੁਦ ਮੁੜਿਆ।
ਤੇ ਮੁਸਲਮਾਨ ਜਿਹੜੇ ਆਉਂਦੇ ਹੋਣਗੇ, ਉਹਨਾਂ ਨੂੰ ਆਉਣ ਦਿੱਤਾ ਜਾਂਦਾ ਪਿਆ?
ਉਹਨਾਂ ਨੂੰ ਜੀ ਆਪਣੀ ਹੱਦ ਵਿੱਚ ਉਹ ਖਲੋ ਜਾਂਦੇ ਨੇ, ਆ ਤੇ ਮੱਥਾ ਟੇਕਣਾ, ਉਹ ਆਪਣੀ ਹੱਦ ਵਿੱਚ ਬਾਰਡਰ ਤੇ ਆਪਣੇ ਖਲੋ ਜਾਂਦੇ ਨੇ, ਉੱਥੇ ਆ ਤੇ ਨਮਸਕਾਰ ਕਰਕੇ ਵਾਪਸ ਚਲੇ ਜਾਂਦੇ।
ਵਾਪਸ ਚਲੇ
ਆਪਣੇ ਪਾਣੀ ਪੂਣੀ ਪਿਲਾਉਂਦੇ ਆ, ਕੋਈ ਸੇਬ ਸੂਬ ਹੋਵੇ ਜਾਂ ਮਠਿਆਈ ਹੋਵੇ, ਉੱਥੇ ਜਲੇਬੀ ਜਲੂਬੀ ਉਹਨਾਂ ਨੂੰ ਖਵਾਉਂਦੇ ਆ ਤੇ ਉਸ ਤੋਂ ਬਾਅਦ ਉਹ ਆਪਣੇ ਚਲੇ ਜਾਂਦੇ ਨੇ।
ਮੱਥਾ ਟੇਕਣ ਨਹੀਂ ਆਉਣ ਦਿੰਦੇ?
ਮੱਥਾ ਟੇਕਣ ਇੱਥੇ ਪੀਰ ਬਾਬਾ ਦੇ ਉੱਤੇ ਨਹੀਂ ਚਾੜਦੇ ਨਾ ਜੀ। ਪੀਰ ਬਾਬਾ ਆਪਣੇ ਹੁਣ ਜਿਵੇਂ ਮਾਹੌਲ ਬਹੁਤ ਖਰਾਬ ਨੇ, ਕੋਈ ਧਮਾਕਾ ਕਿਤੇ ਹੋ ਰਿਹਾ, ਜੰਮੂ ਕਸ਼ਮੀਰ 'ਚ ਆਪਣੇ ਆਪ ਫੌਜੀ ਮਰ ਰਹੇ ਹੈ, ਉਸ ਖਾਤਰ ਵੀ ਆਪਾਂ ਉਹ ਸੋਚਦੇ ਨੇ ਵੀ ਅੰਦਰ ਪੀਰ ਬਾਬਾ ਦੇ ਕੋਈ ਚੀਜ਼ ਨਾ ਰੱਖ ਸਕਣ, ਪਰ ਪਰਾਇਆ ਦੇਸ਼ ਆਪਣੇ ਨੁਕਸਾਨ ਨਾ ਹੋ ਜਾਵੇ ਇੰਨੀ ਜਨਤਾ ਦਾ, ਇਸ ਖਾਤਰ ਮੱਥਾ ਨਹੀਂ ਟੇਕਣ ਦਿੰਦੇ। ਪਹਿਲੇ ਮੱਥਾ ਵੀ ਟੇਕ ਲੈਂਦੇ ਸੀ, ਆਪਣੇ ਪਿੱਛੇ ਆ ਜਾਂਦੇ ਸੀ, ਫਿਰ ਉਹਨਾਂ ਨੂੰ ਮੱਥਾ ਟਿਕਾਉਂਦੇ ਸੀ। ਕਿਹੜਾ 100, 400, 500 ਬੰਦਾ ਆਉਂਦਾ ਸੀ, ਉਹ ਮੱਥਾ ਟੇਕ ਤੇ ਫਿਰ ਆਪਣੇ ਉਹ ਵਾਪਸ ਚਲਾ ਜਾਣਾ, ਅਸੀਂ ਆਦਾ ਵਾਪਸ ਆਉਣਾ। ਆਪਣੇ ਆਪ ਹੁੰਦੀਆਂ ਨੇ 4 ਵਜੇ ਤੋਂ ਲੈ ਤੇ ਅੱਜ ਸ਼ੁਰੂ ਹੋ ਜਾਣਗੇ ਢੋਲਾਂ। ਕਬੱਡੀ ਹੋਵੇਗੀ, ਦੋ ਕੁੜੀਆਂ ਦੀ ਕਬੱਡੀ ਹੋਵੇਗੀ, ਮੁੰਡਿਆਂ ਦੀ ਕਬੱਡੀ ਹੋਵੇਗੀ, ਵੱਡੇ ਵੱਡੇ ਖਿਲਾੜੀ ਆਵਣਗੇ। ਬਹੁਤ ਹੀ ਉਸ ਤਰ੍ਹਾਂ ਸਾਡਾ ਪਿੰਡ ਦੀ
ਮਤਲਬ ਬਾਕੀ ਆਮ ਆਦਮੀ ਤਾਂ ਸੁਣਵਾਈ ਹੈ ਕੋਈ ਨਹੀਂ, ਮੁਲਾਜ਼ਮ ਤੋਂ ਬਗੈਰ। ਮੁਲਾਜ਼ਮ ਕੋਈ ਬਾਕੀ ਬਸ ਕੋਈ ਦਾ ਕੋਈ ਜੋ ਮਰਜ਼ੀ ਹੋਈ ਜਾਵੇ, ਮਰੀ ਜਾਵੇ, ਕੁਝ ਕੁੱਟੇ ਜਾਂ ਕੋਈ ਕੁਛ ਨਹੀਂ, ਕੋਈ ਉਹਦਾ ਨਾ ਕੋਈ ਮਾਂ ਪਿਓ, ਨਾ ਕੋਈ ਸਰਕਾਰ, ਨਾ ਕੋਈ ਲੈਣ ਨਾ ਦੇਣ, ਜੋ ਕੋਈ ਵੇਖਿਆ। ਸਾਡਾ ਹੁਣ ਪਾਣੀ ਆਇਆ, ਫਸਲਾਂ ਮਾਰੀ, ਬੇਘਰ ਹੋ ਗਏ ਸੀ, ਮਹੀਨਾ ਦੂਰ ਦੂਰ ਬਾਹਰ ਹੈ, ਦੋ ਦੋ ਮਹੀਨੇ ਕਿੰਨਾ ਚਿਰ ਪਾਣੀ ਚੱਲਦਾ ਰਿਹਾ। ਸਾਨੂੰ 6500, ਪਤਾ 6700 ਰੁਪਏ ਤੱਕ ਕਿੱਲੇ ਦਿੱਤਾ ਗਿਆ ਸਰਕਾਰ ਨੇ, ਸਰਕਾਰ ਹੀ ਭੁੱਖੀ ਹੈ। ਹੁਣ ਇਹ ਪਹਿਲੂੰ ਪੁੱਛੇ 6500 ਨੇ ਕੀ ਫਸਲ ਮਾਰੀ ਗਈ, ਲੱਖ ਰੁਪਏ ਸਾਡੀ ਇੱਕ ਕਿੱਲੇ ਦੀ, ਸਾਡੇ ਪੱਲੇ ਕੀ ਪਿਆ ਹੈ? ਅਸੀਂ ਬੇਘਰ ਹੋ ਗਏ, ਸਾਰਾ ਦਾਣ ਫੱਕਾ ਸਾਰੀ ਬਲਾ ਗਈ, ਖਰੇ ਕਿਵੇਂ ਗੁਜ਼ਾਰਾ ਕੀਤਾ, ਕਿੱਥੇ ਜਾ ਤੇ। ਇਹ ਸਰਕਾਰ ਕੀ ਸੋਚਿਆ, ਸੈਂਟਰ ਕੀ ਸੋਚਿਆ? ਸੈਂਟਰ ਕੋਲ ਸਭ ਕੁਝ ਹੈ, ਮੋਦੀ ਕੋਲ, ਆਪਣੇ ਪ੍ਰਧਾਨ ਮੰਤਰੀ ਦੇਸ਼ ਦੇ, ਸਾਰੇ ਦੇਸ਼ ਦਾ ਮਾਂ ਪਿਓ ਹੈ, ਇਹ ਕੀ ਨਹੀਂ ਕਰ ਸਕਦਾ? ਬਾਕੀ ਕਰਨ ਕਰੇ, ਬਾਕੀ ਜਿਹੜੇ ਦੁਖੀ ਬੰਦੇ ਉਹਨਾਂ ਦਾ ਹੱਲ ਕਰਨ। ਬਾਰਡਰ ਤੇ ਬੈਠੇ ਨੇ, ਪਾਣੀ 'ਚ ਲੁੜ੍ਹੇ ਗਏ, ਡੁੱਬ ਗਏ, ਮਾਲ ਪਾਣੀ ਕੋਠਿਆਂ ਤੇ ਜਿਹਦਾ ਕੋਈ ਨੁਕਸਾਨ ਉਹ ਦੇਵਣ। ਸਾਨੂੰ ਘੱਟ ਤੋਂ ਘੱਟ 70,000 ਰੁਪਏ ਕਿੱਲੇ ਤੇ ਮਿਲਣਾ ਚਾਹੀਦਾ ਹੈ ਮੁਆਵਜ਼ਾ, 70,000। ਸਾਡੀ ਪੈਨਸ਼ਨ ਜਿਹੜੇ ਬੁਢਾਪੇ ਦੀ ਬਾਰਡਰ ਏਰੀਏ 'ਚ ਸਾਨੂੰ 6000 ਦਿੱਤੀ ਜਾਣੀ ਚਾਹੀਦੀ, ਘੱਟ ਤੋਂ ਘੱਟ 6000 ਰੁਪਏ ਸਾਡੀ ਪੈਨਸ਼ਨ ਚਾਹੀਦੀ। ਸਾਨੂੰ ਜਿਹੜੇ ਦਾਣੇ ਮਿਲਦੇ ਨੇ, ਗਰੀਬੀ ਰੇਖਾ ਸਾਨੂੰ 10 ਕਿਲੋ ਇੱਕ ਜੀ ਦਾਣੇ ਹੋਣੇ ਚਾਹੀਦੇ ਸਾਡੇ। ਸਾਨੂੰ ਨਰੇਗਾ ਕੰਮ ਦੇ ਦਿੰਦੇ ਨੇ, ਸਾਨੂੰ ਸਾਰਾ ਸਾਲ ਨਰੇਗਾ ਕੰਮ ਦੇਣਾ ਚਾਹੀਦਾ, 500 ਰੁਪਏ ਦਿਹਾੜੀ ਸਾਡੀ ਘੱਟ ਨਹੀਂ ਹੋਣੀ ਚਾਹੀਦੀ।
ਸਾਨੂੰ 500 ਰੁਪਏ ਨਰੇਗਾ ਦਿਹਾੜੀ ਹੋਣੀ ਚਾਹੀਦੀ ਹੈ। ਸਾਡੀ ਸ਼ਗਨ ਸਕੀਮ ਹੈ, ਸਾਨੂੰ ਲੱਖ ਰੁਪਏ ਚਾਹੀਦੇ, ਸ਼ਗਨ ਸਕੀਮ ਦਿੱਤੀ ਜਾਵੇ ਬਾਰਡਰ ਏਰੀਆ ਜਿਹਦੇ ਇੱਥੇ ਚਾਹੀਦੇ ਪਿੰਡ ਮਾਰ ਕੇ। ਤੇ ਬਾਕੀ ਸਾਡੀ ਕੋਈ ਅਫਸਰ ਦੇ ਸਾਈਨ ਨਹੀਂ ਹੋਣੀ ਚਾਹੀਦੀ, ਸਾਡੇ ਸਰਪੰਚ ਦੇ ਜਾਂ ਲੰਬਰਦਾਰ ਦੇ ਇੱਕ ਅਫਸਰ ਸਾਈਨ ਜਿਹੜੇ ਮਰਜ਼ੀ ਤੇ ਕਰਵਾ ਲੈਣ। ਇਹ ਨਹੀਂ ਅਸੀਂ ਇੱਕ ਫਾਈਲ ਚੱਕੀ ਬਤਾ ਦੇ ਸਾਡੇ ਉੱਤੇ ਲੱਗ ਜਾਂਦੇ, ਉਦੋਂ ਗੁੱਡੀ ਵਿਆਹ ਰੱਖਾ ਦਾ ਕੁੜੀਆਂ ਦਾ ਘਰੇ, ਅਸੀਂ ਉਹਦੇ ਬੱਜੇ ਪਏ ਫਾਈਲਾਂ ਬਣਾਵਣੀ। ਇਹ ਵੀ ਗਲਤ ਕਾਨੂੰਨ ਹੈਗਾ ਸਰਕਾਰਾਂ ਵਾਸਤੇ। ਅਸੀਂ ਕੋਈ ਨਜਾਇਜ਼ ਨਹੀਂ ਕੋਈ ਕਰ ਰਿਹਾ, ਅਸੀਂ ਹੱਕ ਕਹਿੰਦੇ, ਹੱਕ ਨਾਲ ਹੱਕ ਕਰੋ, ਸੱਚ ਕਰੋ, ਸੱਚ ਚੱਲੋ। ਅਫਸਰ ਵੀ ਕਈ ਸਿਆਣੇ ਨੇ, ਅਫਸਰ ਕਰ ਰੱਬ ਦਾ ਜੇ ਤੇਰੀ ਪੈਲੀ ਹੈ ਤੇ ਰਹੋ, ਤੇ ਰਹੋ, ਪੈਲੀ ਠੇਕੇ ਸੀ ਜਿਹੜੀ, ਜਦੋਂ ਫਸਲ ਹੀ ਮਾਰੇਗੀ, ਪੈਲੀ ਕਿੱਥੇ ਅਸੀਂ ਬਈ, ਤਾਂ ਅਸੀਂ ਕਿੱਥੇ ਜਾਈਏ? ਅੱਗੋਂ ਅਫਸਰ ਹਿੱਕਤਾ ਕਰਦੇ ਨੇ, ਜਿੱਥੋਂ ਮਰਜ਼ੀ ਚਲੇ ਜਾਓ। ਮੈਂ ਤਾਂ ਵੇਖਦੇ ਰਹਿਣਾ ਅਫਸਰਾਂ ਨੂੰ ਵੀ। ਨਹੀਂ, ਅਫਸਰ ਵੀ ਸੋਚਣ, ਸਾਡੀ ਸਰਕਾਰ ਵੀ ਸੋਚੇ, ਸਾਡੇ ਨੇਤਾ ਵੀ ਸੋਚਣ, ਸਾਡਾ ਪ੍ਰਧਾਨ ਮੰਤਰੀ ਜਿਹੜਾ ਇੰਡੀਆ ਦਾ, ਭਾਰਤ ਦਾ, ਧੰਨਵਾਦ ਉਹਨੂੰ ਕਹਿਣਾ, ਉਹ ਵੀ ਸੋਚੇ।
ਪਾਕਿਸਤਾਨ ਤੇ ਹਿੰਦੁਸਤਾਨ ਦੀ ਹੱਦ ਤੇ ਤਾਂ ਇੱਥੇ ਬਹੁਤ ਹੀ ਮਤਲਬ ਇੰਤਜ਼ਾਮ ਕੀਤੇ ਜਾਂਦੇ ਨੇ। ਪੰਜਾਬ ਪੁਲਿਸ ਹੈ, BSF, ਉਹਨਾਂ ਦੀ ਪੂਰੀ ਨਿਗਰਾਨੀ ਆਉਂਦੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਡਾਕਟਰ ਵੀ ਇੱਥੇ ਬਕਾਇਦਾ ਪਹੁੰਚੇ ਹੋਏ ਨੇ ਔਰ ਹਰ ਤਰ੍ਹਾਂ ਦੀ ਇੱਥੇ ਜਿਹੜੇ ਨਾ ਆਏ ਵਾਸਤੇ ਜਿੰਨੀ ਵੀ ਸੰਗਤ ਆਉਂਦੀ ਹੈ, ਹਰ ਇੱਕ ਵਾਸਤੇ ਪੁਖਤਾ ਪ੍ਰੋਗਰਾਮ ਵਧੀਆ ਸੁਚੱਜੇ ਢੰਗ ਨਾਲ ਇੱਥੇ ਸਰਕਾਰ ਕਰਾਉਂਦੀ ਹੈ ਤੇ ਜਿਹੜੇ ਪਿੰਡ ਵਾਲੇ ਵੀ ਉਹ ਵੀ ਬੜਾ ਸਹਿਯੋਗ ਦਿੰਦੇ ਨੇ। ਮੇਲਾ ਬਹੁਤ ਹੀ ਪੁਰਾਣਾ, ਕਾਫੀ ਸਾਲਾਂ ਤੋਂ ਲੱਗ ਰਿਹਾ ਹੈ। ਹਾੜ ਦੀ ਦੇਸੀ ਮਹੀਨਾ 5 ਹੁੰਦਾ ਹੈ ਤੇ ਉਹ 5 ਨੂੰ ਲੱਗਦਾ ਹੈ ਮੇਲਾ, ਹਰ ਸਾਲ ਦੇ ਸਾਲ ਲੱਗਦਾ ਹੈ।
ਕਿੰਨੇ ਕੁ ਲੋਕ ਆਉਂਦੇ ਨੇ?
ਇੱਥੇ ਕਾਫੀ ਲੋਕ ਆਉਂਦੇ ਨੇ, ਬਹੁਤ ਦੂਰ ਦੂਰ ਤੋਂ ਆਉਂਦੇ ਨੇ ਔਰ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੇ ਪਰਿਵਾਰ, ਫੈਮਿਲੀ, ਬੱਚੇ ਵੀ ਆਉਂਦੇ ਨੇ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਪੁਲਿਸ, SHO ਸਾਹਿਬ, ਹੋਰ ASI, ਜਿੰਨੇ ਵੀ ਮੁਲਾਜ਼ਮ ਨੇ ਕਾਫੀ ਇੱਥੇ ਆਉਂਦੇ ਨੇ। CO ਸਾਹਿਬ, ਜਿੰਨੇ ਵੀ ਇੱਥੇ ਡਿਪਾਰਟਮੈਂਟ ਹੈ BSF ਦਾ, ਉਹ ਵੀ ਇੱਥੇ ਪਹੁੰਚਦੇ ਨੇ। ਹਾਂਜੀ, ਹਾਂਜੀ, ਬਹੁਤ ਸਖਤੀ ਹੈ। ਜਿੰਨੇ ਵੀ ਲੋਕ ਆਉਂਦੇ ਨੇ ਮੱਥਾ ਟੇਕਣ, ਮੋਬਾਈਲ ਅੰਦਰ ਨਹੀਂ ਜਾਣ ਦਿੰਦੇ। ਮੋਬਾਈਲ ਸਾਡੀ ਦੁਕਾਨਾਂ ਤੇ ਰੱਖਿਆ ਗਿਆ ਹੈ। ਅਸੀਂ ਪ੍ਰਸ਼ਾਦ ਦੀ ਦੁਕਾਨ ਲਾਉਂਦੇ ਹਾਂ, ਸਾਡੀ ਦੁਕਾਨਾਂ ਤੇ ਮੋਬਾਈਲ ਹੈਗੇ ਨੇ। ਹੁਣ ਵੀ ਮੇਰੇ ਕੋਲ ਬਕਾਇਦਾ ਲੋਕ ਮੋਬਾਈਲ ਜਮ੍ਹਾਂ ਕਰਾ ਕੇ ਗਏ ਆ ਤੇ ਆਧਾਰ ਕਾਰਡ ਤੋਂ ਬਿਨਾਂ ਕਿਸੇ ਨੂੰ ਅੰਦਰ ਨਹੀਂ, ਐਂਟਰੀ ਨਹੀਂ ਕਰਨ ਦਿੰਦੇ, ਕਿਸੇ ਨੂੰ ਮੱਥਾ ਨਹੀਂ ਟੇਕਣ ਦਿੰਦੇ। BSF ਦੀ ਬਹੁਤ ਹੀ ਨਿਗਰਾਨੀ ਹੈ, ਬਹੁਤ ਹੀ ਕੰਟਰੋਲ ਹੈ, ਬਿਲਕੁਲ ਜ਼ੀਰੋ ਲਾਈਨ ਤੇ ਇਹ ਮੇਲਾ ਲੱਗਦਾ ਹੈ, ਬਹੁਤ ਪਰਦਾ ਹੈ। ਇਹ ਬਾਬਾ ਜੀ ਬੁਰਜੀ ਵਾਲੇ ਬਾਬਾ ਜੀ ਵੱਜਦੇ ਨੇ, ਘੋੜਾ ਇਹਨਾਂ ਕੋਲੇ, ਘੋੜੇ ਦੇ ਉੱਤੇ ਸਵਾਰ ਹੈ ਇਹ ਹੈਗਾ। ਇੱਥੇ ਮਾਨਤਾ ਬਹੁਤ ਪੂਰੀਆਂ ਹੁੰਦੀਆਂ ਨੇ, ਜੋ ਵੀ ਘਰੇ ਬੈਠਾ ਮੰਨਤ ਮੰਨਦਾ ਹੈ, ਉਹਨਾਂ ਦੀ ਬਾਬਾ ਜੀ ਪੂਰੀ ਕਰਦੇ ਨੇ। ਬੁਰਜੀ ਵਾਲੇ ਬਾਬਾ ਘਰੋਂ ਹੀ ਧਿਆ ਲੈਂਦੇ ਲੋਕ ਕਿ ਇਹ ਬਾਬਾ ਬੁਰਜੀ ਵਾਲੇ, ਗੁਲਾਬੇ ਵਾਲੇ ਬਾਬਾ, ਸਾਡੀ ਜਿਹੜੀ ਆ ਮਨੋਕਾਮਨਾ ਪੂਰੀ ਕਰੀਂ, ਤਾਂ ਉਹ ਬਾਬਾ ਜੀ ਪੂਰੀ ਕਰਦੇ ਨੇ ਸ਼ਰਧਾ ਦੇ ਨਾਲ।